ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਸੁਰਿੰਦਰ ਢਿੱਲਵਾਂ ਤੇ ਤੁਸੀਂ ਜੁੜ ਚੁੱਕੇ ਹੋ ਢਿੱਲਵਾਂ ਟੈਲੀਵਿਜ਼ਨ ਦੇ ਨਾਲ। ਅੱਜ ਦੇ ਵਲੌਗ ਵਿੱਚ ਤੁਹਾਨੂੰ ਅਸੀਂ ਮਿਲਾਵਾਂਗੇ ਕੁਝ ਉਹਨਾਂ ਕਿਰਤੀ ਕਾਮਿਆਂ ਦੇ ਨਾਲ ਜੋ ਮਿਹਨਤਾਂ ਕਰਦੇ ਨੇ, ਕਿਰਤ ਕਮਾਈਆਂ ਕਰਦੇ ਨੇ, ਧੁੱਪਾਂ ਦੇ ਵਿੱਚ ਖੱਪਦੇ ਨੇ ਤੇ ਸਾਡੇ ਦੇ ਸਾਡੇ ਲਈ ਜਿਹੜਾ ਉਹ ਮਕਾਨ ਤਿਆਰ ਕਰਦੇ। ਸੋ ਉਹਨਾਂ ਕਿਰਤੀ ਕਾਮਿਆਂ ਨਾਲ ਅੱਜ ਦੇ ਵਲੌਗ ਦੇ ਵਿੱਚ ਆਪਾਂ ਮਿਲਾਂਗੇ। ਉੱਪਰ ਕੰਮ ਚੱਲ ਰਿਹਾ, ਬਿਲਡਿੰਗ ਬਣ ਰਹੀ ਆ। ਪੌੜੀਆਂ ਦੇ ਰਸਤੇ ਰਾਹੀਂ ਮੈਂ ਉਹਨਾਂ ਵੀਰਾਂ ਕੋਲੇ ਜਾ ਰਿਹਾ। ਉੱਪਰ ਆ ਗਏ ਆ। ਤੁਸੀਂ ਦੇਖ ਸਕਦੇ ਹੋ ਇੱਥੋਂ ਜਿਹੜੇ ਬਾਈ ਹੋਰੀ ਕੰਮ ਕਰ ਰਹੇ ਆ। ਇੱਧਰ ਬਾਈ ਨੀਚੇ ਗਿਆ, ਕੀ ਕਰਨ ਗਿਆ ਬਾਈ ਆਪਾਂ ਦੇਖਾਂਗੇ, ਤੁਹਾਨੂੰ ਦਿਖਾਵਾਂਗੇ। ਸੋ ਇਧਰਲੇ ਪਾਸੇ ਉਹ ਬਾਈ ਆ ਗਿਆ, ਤੁਸੀਂ ਦੇਖ ਸਕਦੇ ਹੋ ਇਧਰੋਂ ਬਿਲਡਿੰਗ ਸਾਰੀ ਮਿਸਤਰੀ ਮਜ਼ਦੂਰ ਕੰਮ ਕਰ ਰਹੇ ਆ। ਛੱਤ ਪੈ ਚੁੱਕੀ ਆ ਅੱਧੀ ਤੇ ਅੱਧੀ ਹਜੇ ਬਾਕੀ ਆ। ਸੋ ਬਾਈ ਜੀ, ਬਾਈ ਹੋਰੀ ਜਿਹੜੇ ਉੱਪਰ ਕੰਮ ਕਰ ਰਹੇ ਆ, ਇਸ ਪੌੜੀ ਦੇ ਜ਼ਰੀਏ ਉੱਪਰ ਗਏ ਆ। ਸੋ ਆਪਾਂ ਵੀ ਚੱਲਾਂਗੇ ਉੱਪਰ ਹੁਣ ਪੌੜੀ ਰਾਹੀਂ ਬਾਈਆਂ ਦੇ ਕੋਲ। ਤੁਸੀਂ ਦੇਖ ਸਕਦੇ ਹੋ ਉੱਪਰ ਬਾਈ ਹੋਰੀ ਕੰਮ ਕਰ ਰਹੇ ਆ। ਟਾਈਲਾਂ ਜਿਹੜੀਆਂ ਚਿਣੀਆਂ ਜਾ ਰਹੀਆਂ ਬਾਈਆਂ ਵੱਲੋਂ। ਧੁੱਪ ਬਹੁਤ ਆ, ਬੇਸ਼ੱਕ ਸਤੰਬਰ ਦਾ ਅੱਧ ਆ ਚੁੱਕਿਆ, ਅੱਧ ਲੰਘ ਚੁੱਕਿਆ, ਫੇਰ ਵੀ ਧੁੱਪ ਬੜੀ ਆ। ਬੜੀ ਕਰੜੀ ਧੁੱਪ ਦੇ ਵਿੱਚ ਇਹ ਬਾਈ ਹੋਰੀ ਕੰਮ ਕਰ ਰਹੇ ਆ। ਇੱਧਰ ਤੁਸੀਂ ਦੇਖ ਰਹੇ ਹੋ ਨੀਚੋਂ ਬਾਈ ਹੋਰੀ ਇੱਟਾਂ ਸੁੱਟ ਰਹੇ ਆ ਤੇ ਇੱਧਰ ਬਾਈ ਇੱਟਾਂ ਕੈਚ ਕਰ ਰਿਹਾ ਲਗਾਤਾਰ। ਸੋ ਇਹ ਹੈ ਕਿਰਤੀ ਕਾਮਿਆਂ ਦੀ, ਮਜ਼ਦੂਰਾਂ ਦੀ ਜ਼ਿੰਦਗੀ। ਸੋ ਕਿਸ ਢੰਗ ਦੇ ਨਾਲ ਇਹ ਬਾਈ ਹੋਰੀ ਲਗਾਤਾਰ ਕੰਮ ਕਰ ਰਿਹਾ ਪੂਰਾ ਪੂਰਾ ਦਿਨ। ਸੋ ਇਧਰਲੇ ਪਾਸੋਂ ਛੱਤ ਚਿਣੀ ਜਾ ਰਹੀ ਆ ਟਾਈਲਾਂ ਦੀ, ਤੁਸੀਂ ਦੇਖ ਸਕਦੇ ਹੋ।
ਸੋ ਜੇ ਤੁਹਾਨੂੰ ਨੀਚਿਓਂ ਦਿਖਾਵਾਂ ਤਾਂ ਉਹ ਬਾਈ ਥੱਲੇ ਕ ਨੀਚੇ ਕੰਮ ਕਰ ਰਿਹਾ ਹੈਗਾ, ਮਸਾਲਾ ਰਲਾ ਲਿਆ ਬਾਈ। ਸੋ ਮੈਂ ਹੁਣ ਨੀਚੇ ਜਾਊਂਗਾ, ਨੀਚੇ ਜਾ ਕੇ ਵੀ ਕੁਛ ਨਾ ਕੁਛ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ।
ਥੋੜੀ ਠੇਕੇਦਾਰ ਕੋਲੇ ਲੈ ਜਾ।
ਕਿ ਕਿੱਥੇ ਆ ਠੇਕੇਦਾਰ?
ਥੱਲੇ ਬੈਠਾ।
ਸੋ ਚੱਲਦੇ ਆ ਥੱਲੇ। ਇਹ ਜਿਹੜੇ ਬਾਈ ਕੰਮ ਕਰ ਰਹੇ ਆ, ਇਹਨਾਂ ਦਾ ਸਾਥੀ ਹੈ ਇੱਕ, ਜਿਹਦਾ ਨਾਂ ਇਹਨਾਂ ਨੇ ਠੇਕੇਦਾਰ ਰੱਖਿਆ ਹੋਇਆ। ਵੈਸੇ ਉਹ ਬਾਈ ਠੇਕੇਦਾਰ ਨਹੀਂ ਹੈਗਾ, ਬਾਈ ਦਾ ਨਾਂ ਠੇਕੇਦਾਰ ਰੱਖਿਆ। ਸੋ ਹੁਣ ਆਪਾਂ ਚੱਲਦੇ ਆ ਨੀਚੇ ਉਹਨਾਂ ਹੀ ਪੌੜੀਆਂ ਦੇ ਜ਼ਰੀਏ ਜਿਨ੍ਹਾਂ ਪੌੜੀਆਂ ਦੇ ਜ਼ਰੀਏ ਆਪਾਂ ਉੱਪਰ ਆਏ ਸੀ।